ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰੂ ਨਾਨਕ, ਜਿਨ ਕਲ ਰਾਖੀ ਮੇਰੀ। ਡੰਡਉਤ ਬੰਦਨ ਅਨਕ ਬਾਰ, ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤਉ ਸਰਣਾਏ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਾਧ ਸੰਗਤ, ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਨੁਸ਼ ਦੇਹੀ ਪਾਈ। ਇਹ ਮਨੁੱਖਾ ਦੇਹੀ ਪਰਮਾਤਮਾ ਜੀ ਨੇ ਬਖਸ਼ਿਸ਼ ਕਰਕੇ ਪ੍ਰਾਪਤ ਕੀਤੀ ਆ ਔਰ ਇਸ ਮਨੁੱਖਾ ਦੇਹੀ ਦੇ ਵਿੱਚ ਪਰਮਾਤਮਾ ਦੀ ਪ੍ਰਾਪਤੀ ਕਰਨੀ ਆ। ਇਹੋ ਹੀ ਸੰਸਾਰ ਵਿੱਚ ਮਨੁੱਖ ਦਾ ਮਨੋਰਥ ਆ। ਉਹਦੇ ਬਾਰੇ ਹੀ ਉਪਦੇਸ਼ ਕਰਦੇ ਆ ਗੁਰੂ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਤਨ ਧਨ ਜਿਹ ਮੋ ਕੋ ਦਿਓ, ਤਾਂ ਸਿਉ ਨੇਹ ਨ ਕੀਨ। ਕਹੋ ਨਾਨਕ ਨਰ ਬਾਵਰੇ, ਅਬ ਕਿਉ ਡੋਲਤ ਦੀਨ। ਸਾਧ ਸੰਗਤ, ਇੱਥੇ ਗੁਰੂ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਉਪਦੇਸ਼ ਕਰਦੇ ਆ, ਜਿਸ ਪਰਮਾਤਮਾ ਨੇ ਸਾਬਤ ਸੁੰਦਰ ਤਨ ਬਖਸ਼ਿਸ਼ ਕੀਤਾ, ਵਰਤਨ ਵਾਸਤੇ ਜ਼ਮੀਨ ਜਾਇਦਾਦ ਧਨ ਦੌਲਤ ਬਖਸ਼ਿਸ਼ ਕੀਤੀ ਆ, ਫਿਰ ਭਾਈ ਤੂੰ ਉਸ ਵਾਹਿਗੁਰੂ ਪਰਮਾਤਮਾ ਜੀ ਨੂੰ ਪ੍ਰੇਮ ਕਿਉਂ ਨਹੀਂ ਕਰਦਾ? ਤੇਰੇ ਅੰਦਰ ਚਾਅ ਕਿਉਂ ਨਹੀਂ ਪੈਦਾ ਹੁੰਦਾ? ਤੋ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਇਹੀ ਉਪਦੇਸ਼ ਕਰਦੇ ਆ ਕਿ ਸਾਧ ਸੰਗਤ, ਜਾਂ ਤਿਸ ਜੰਮਿਆ ਪਰਵਾਰ ਭਲਾ ਪਾਇਆ।
ਪਰਮਾਤਮਾ ਦੀ ਬਖਸ਼ਿਸ਼ ਦੇ ਨਾਲ ਹੀ ਕਿਸੇ ਪਿੱਛੇ ਜਪ ਤਪ ਕੀਤਾ ਹੁੰਦਾ, ਕਿਸੇ ਰਾਜੇ ਦੇ ਘਰ ਜਨਮ ਹੋ ਜਾਂਦਾ, ਕਿਸੇ ਅਮੀਰ ਦੇ ਘਰ ਜਨਮ ਹੋ ਜਾਂਦਾ। ਇਹ ਪਿੱਛੇ ਪੁੰਨਾਂ ਦੀ ਨਿਸ਼ਾਨੀ ਹੈ, ਕਿਉਂਕਿ ਪਰਮਾਤਮਾ ਜੀ ਦੇ ਕੋਲ 6 ਵਸਤੂ ਉਹਦੇ ਹੱਥ ਵਿੱਚ ਆ: ਜਨਮ, ਮਰਨ, ਲਾਭ, ਹਾਨੀ, ਮਾਨ, ਅਪਮਾਨ। ਜਨਮ ਕਿ ਕਿੱਥੇ ਜਨਮ ਹੋਣਾ, ਗਰੀਬ ਦੇ ਘਰ ਹੋਣਾ ਕਿ ਅਮੀਰ ਦੇ ਘਰ ਹੋਣਾ, ਇਹ ਵੀ ਉਹਦੇ ਹੱਥ 'ਚ ਆ। ਮਰਨਾ ਕਿੱਦਾਂ ਵਾ, ਬਿਮਾਰੀ ਨਾਲ ਮਰਨਾ ਕਿ ਐਕਸੀਡੈਂਟ ਨਾਲ ਮਰਨਾ, ਇਹ ਵੀ ਉਹਦੇ ਹੱਥ 'ਚ ਆ। ਵਪਾਰ ਵਿੱਚ ਲਾਭ ਹੋਣਾ ਕਿ ਹਾਨੀ ਹੋਣੀ, ਇਹ ਵੀ ਉਹਦੇ ਹੱਥ 'ਚ ਆ। ਸੰਸਾਰ ਦੇ ਵਿੱਚ ਮਾਨ ਮਿਲਣਾ ਕਿ ਅਪਮਾਨ ਮਿਲਣਾ, ਇਹ ਵੀ ਉਹਦੇ ਹੱਥ 'ਚ ਆ। ਇਸੇ ਕਰਕੇ ਹੀ ਮਹਾਰਾਜ ਪਰਮਾਤਮਾ ਜੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਉਪਦੇਸ਼ ਕਰਦੇ ਆ ਕਿ ਇੱਕ ਭੀ ਨਾ ਦੇ 10 ਭੀ ਹਿਰਲੇ ਤੂੰ ਮੂੜਾ ਕਹੂੰ ਕਾਂ ਕਰੇ। ਕਿ ਭਾਈ ਇਹਨਾਂ ਸੁੱਖ ਸਹੂਲਤਾਂ ਪਾ ਕੇ ਉਹਦਾ ਭਜਨ ਸਿਮਰਨ ਨਹੀਂ ਕਰਦਾ, ਉਹਨੂੰ ਪ੍ਰੇਮ ਨਹੀਂ ਕਰਦਾ, ਮੋਹ ਨਹੀਂ ਕਰਦਾ, ਤੇ ਜੇਕਰ ਉਹ ਆਪਣੀ ਆਈ ਤੇ ਆ ਜਾਵੇ, ਅੱਗੇ ਤੋਂ ਇੱਕ ਵੀ ਵਸਤੂ ਨਾ ਉਹਨੂੰ ਦੇਵੇ ਤੇ ਜਿੰਨੀਆਂ ਦਿੱਤੀਆਂ ਉਹ ਵੀ ਖੋਹ ਲਵੇ, ਫਿਰ ਤੂੰ ਕੀ ਕਰ ਲਏਗਾ? ਸੋ ਇਹ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਨਿਰਮਲ ਭਉ ਜੀਵ ਨੂੰ ਦਿੱਤਾ ਕਿ ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਨਸ ਦੇਹੀ ਪਾਈ। ਇਸ ਦੇਹੀ ਨੂੰ ਸਿਮਰੇ ਦੇਵ, ਸਾਂ ਦੇਹੀ ਭਜ ਹਰ ਕੀ ਸੇਵ। ਭਜੋ ਗੋਬਿੰਦ ਭੂਲ ਮਤ ਜਾਓ, ਮਾਨਸ ਜਨਮ ਕਾ ਇਹੀ ਲਾਹੋ। ਮਾਂ ਨੇ ਪਿੱਛੇ ਭਗਤੀ ਕੀਤੀ ਆ, ਸੇਵਾ ਕੀਤੀ ਆ, ਤੋ ਇਸੇ ਕਰਕੇ ਹੀ ਜੋ ਘਰ ਦੇ ਵਿੱਚ ਆਇਆ ਉਹ ਵੀ ਪਰਮਾਤਮਾ ਦਾ ਨਾਮ ਜਪਣ ਵਾਲਾ ਆਇਆ। ਜਿਸੇ ਪ੍ਰਹਲਾਦ ਦੀ ਮਾਂ ਸੰਤਾਂ ਦੇ ਆਸ਼ਰਮ ਰਹਿੰਦੀ ਸੀ, ਉਹਦਾ ਪ੍ਰਭਾਵ ਜਿਹੜਾ ਸੀ ਉਹ ਪ੍ਰਹਲਾਦ ਤੇ ਵੀ ਪਿਆ ਤੇ ਪ੍ਰਹਲਾਦ ਭਗਤ ਬਣ ਗਿਆ। ਇਸੇ ਕਰਕੇ ਇਹ ਮਹਾਰਾਜ ਕਹਿੰਦੇ ਕਿ ਪਿੱਛੇ ਸੇਵਾ ਕੀਤੀ ਆ ਤੇ ਤਾਂ ਹੀ ਇਹ ਸੁੰਦਰ ਮਨੁੱਖਾ ਮਿਲੀ ਆ, ਤਾਂ ਹੀ ਚਾਂਸ ਮਿਲਦੇ ਆ। ਜੇ ਕਿਸੇ ਨੂੰ ਵੀ ਕੋਈ ਚਾਂਸ ਮਿਲੇ ਸੇਵਾ ਸਿਮਰਨ ਦਾ, ਯਾਤਰਾ ਪਰਉਪਕਾਰ ਦਾ, ਤੇ ਇਹ ਪਿਛਲੇ ਪੁੰਨਾਂ ਦੀ ਨਿਸ਼ਾਨੀ ਹੀ ਹੁੰਦੀ ਹੈ। ਇਸ ਕਰਕੇ ਮਹਾਰਾਜ ਕਹਿੰਦੇ ਨੇ, ਅੜੇ ਸੋ ਝੜੇ, ਸ਼ਰਨ ਪਰੇ ਸੋ ਤਰੇ। ਅੜੇ ਜਿਹੜਾ ਮਨਮੁਖ ਹੁੰਦਾ ਉਹ ਹਮੇਸ਼ਾ ਹੀ ਜੋ ਵੀ ਗੁਰੂ ਦੀ ਸਿੱਖਿਆ ਹੁੰਦੀ ਆ ਉਦੋਂ ਤੋਂ ਇਨਕਾਰੀ ਹੋ ਜਾਂਦਾ, ਮੁਨਕਰ ਹੋ ਜਾਂਦਾ।
ਜੇ ਗੁਰੂ ਕਹੇ ਕਿ ਨਿੰਦਾ ਨਾ ਕਰ ਤੇ ਉਹ ਕਹਿੰਦਾ ਮੈਂ ਕਰਨੀ ਹੈ। ਜੇ ਗੁਰੂ ਕਹੇ ਛਲ ਕਪਟ ਧੋਖਾ ਫਰੇਬ ਨਾ ਕਰ, ਉਹ ਕਹਿੰਦਾ ਮੈਂ ਕਰਨਾ। ਅੜ ਜਾਂਦਾ, ਅੜ ਜਾਂਦਾ। ਇਸੇ ਕਰਕੇ ਹੀ ਤੇ ਬਹੁਤ ਪ੍ਰਚਾਰ ਹੁੰਦਾ, ਕਥਾਵਾਂ ਚੱਲਦੀਆਂ ਵਾ, ਸਿੱਖਿਆਵਾਂ ਚੱਲਦੀਆਂ ਵਾ, ਪਰ ਜੀਵ ਨਹੀਂ ਬਦਲਦਾ। ਇਸੇ ਕਰਕੇ ਨਹੀਂ ਜੀਵ ਬਦਲਦਾ ਕਿਉਂਕਿ ਮਨਮੁਖ ਆ ਤੇ ਅੜਿਆ ਬੈਠਾ ਵਾ ਕਿ ਮੈਂ ਆਪਣੀ ਮਰਜ਼ੀ ਕਰਨੀ ਆ, ਤੋ ਕੋਈ ਵੀ ਸਿੱਖਿਆ ਦਾ ਇਹਦੇ ਤੇ ਪ੍ਰਭਾਵ ਨਹੀਂ ਪੈਂਦਾ। ਇਸੇ ਕਰਕੇ ਹੀ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਉਪਦੇਸ਼ ਕਰਦੇ ਆ ਕਿ ਭਾਈ ਗੁਰੂ ਦੀ ਸਿੱਖਿਆ ਨੂੰ ਨਹੀਂ ਮੰਨਦਾ, ਅੜ ਜਾਂਦਾ, ਤੇ ਇਸੇ ਤਰ੍ਹਾਂ ਹੀ ਉਹ ਝੜ ਜਾਂਦਾ, ਆਪਣਾ ਜੀਵਨ ਅਸਫਲਾ ਕਰ ਲੈਂਦਾ, ਉਹਦਾ ਪਤਨ ਹੋ ਜਾਂਦਾ। ਜਿਸ ਤਰ੍ਹਾਂ ਜੇਠ ਹਾੜ ਦੇ ਮਹੀਨੇ ਦੇ ਵਿੱਚ ਹਨੇਰੀਆਂ ਆਉਂਦੀਆਂ ਤੇ ਉਹ ਹਨੇਰੀਆਂ ਜਿਹੜੀਆਂ ਹੈਗੀਆਂ ਅੰਬਾਂ ਦਾ ਫਲ ਝਾੜ ਦਿੰਦੀਆਂ। ਕਿਸਾਨ ਜਾ ਕੇ ਦੇਖਦਾ ਕਿ ਭਾਈ ਮੇਰਾ ਤੇ ਫਲ ਹੀ ਸਾਰਾ ਝੜ ਗਿਆ, ਦੁਖੀ ਹੋ ਜਾਂਦਾ। ਇਸੇ ਤਰ੍ਹਾਂ ਹੀ ਮਹਾਰਾਜ ਕਹਿੰਦੇ ਨੇ ਗੁਰਮੁਖ, ਗੁਰਮੁਖ ਜਿਹੜਾ ਹੁੰਦਾ ਵਾ, ਅੜੇ ਸੋ ਝੜੇ ਸ਼ਰਨ ਪਰੇ ਸੋ ਤਰੇ। ਜਿਹੜਾ ਸ਼ਰਨ ਪਰੇ ਸੋ ਤਰੇ ਆ, ਉਹ ਕੌਣ ਆ? ਸ਼ਰਨ ਪਰੇ ਕੌਣ ਆ? ਗੁਰਮੁਖ। ਤੇ ਗੁਰਮੁਖ ਜਿਹੜਾ ਹੁੰਦਾ ਉਹ ਸਿਆਣੇ ਮਾਲੀ ਵਾਂਗੂ ਹੁੰਦਾ, ਕਿਉਂਕਿ ਜ਼ਿਆਦਾਤਰ 90% ਜਿੰਨੀਆਂ ਵੀ ਹਨੇਰੀਆਂ ਆਉਂਦੀਆਂ, ਤੂਫਾਨ ਆਉਂਦੇ ਆ, ਇਹ ਪੱਛਮ ਵਾਲੇ ਪਾਸੋਂ ਤੇ ਉੱਤਰ ਵਾਲੇ ਪਾਸਿਓਂ, ਇਹ ਦੋਨੋਂ ਦਿਸ਼ਾ ਵਾਲੇ ਪਾਸੋਂ ਆਉਂਦੇ, ਜਾਂ ਪੱਛਮ ਵਾਲੇ ਪਾਸਿਓਂ ਆਉਣਗੇ ਜਾਂ ਉੱਤਰ ਵਾਲੇ ਪਾਸੇ ਆਉਣਗੇ। ਤੇ ਉਹ ਕੀ ਕਰਦਾ ਕਿ ਬਾਗ ਦੇ ਪੱਛਮ ਵਾਲੀ ਸਾਈਡ ਔਰ ਉੱਤਰ ਵਾਲੀ ਸਾਈਡ ਮੋਟੇ-ਮੋਟੇ ਦਰਖਤਾਂ ਦੀ ਵਾੜ ਲਾ ਦਿੰਦਾ, ਤੇ ਮੋਟੇ-ਮੋਟੇ ਦਰਖਤਾਂ ਦੀ ਵਾੜ ਜਿਹੜੀ ਸੰਘਣੀ ਕਰਕੇ ਲਾ ਦਿੰਦਾ, ਤੇ ਜਦੋਂ ਤੂਫਾਨ ਆਉਂਦਾ, ਹਨੇਰੀ ਆਉਂਦੀ ਆ, ਤੇ ਉਹ ਸੰਘਣੇ ਮੋਟੇ ਦਰਖਤਾਂ ਦੀ ਜਿਹੜੀ ਵਾੜ ਆ ਉਹ ਹਵਾ ਨੂੰ ਸਹਿ ਲੈਂਦੀ ਆ, ਉਹ ਹਵਾ ਨੂੰ ਸਹਿ ਲੈਂਦੀ ਆ। ਤੇ ਇਸ ਕਰਕੇ ਫਿਰ ਜਿਹੜੇ ਨਾਜ਼ੁਕ ਰੁੱਖ ਹੁੰਦੇ ਨੇ ਫਲਦਾਰ, ਉਹਨਾਂ ਦਾ ਨੁਕਸਾਨ ਨਹੀਂ ਹੁੰਦਾ ਤੇ ਉਹ ਅੰਬ ਝੜਦੇ ਨਹੀਂ ਹੈਗੇ। ਇਸੇ ਕਰਕੇ ਹੀ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਉਪਦੇਸ਼ ਕਰਦੇ ਆ ਕਿ ਭਾਈ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਪਰਮਾਤਮਾ ਜੀ ਦਾ ਇਹੋ ਹੀ ਉਪਦੇਸ਼ ਆ ਕਿ ਇਸੇ ਤਰ੍ਹਾਂ ਹੀ ਜਿਹੜੀਆਂ ਵਿਸ਼ੇ ਵਿਕਾਰਾਂ ਦੀ ਹਨੇਰੀ ਆਉਂਦੀ ਆ ਤੇ ਉਹਨੂੰ ਗੁਰਮੁਖ ਪਿਆਰਾ ਸ਼ਬਦ ਦੀ ਵਾੜ ਲੈ ਲੈਂਦਾ। ਚੌਗਿਰਦ ਹਮਾਰੇ ਰਾਮ ਘਰ ਦੁੱਖ ਲੱਗੇ ਨਾ ਭਾਈ। ਸਾਰੇ ਪਾਸੇ ਉਹ ਸਿੱਖਿਆ ਦੀ, ਸੰਸਕਾਰ ਦੀ, ਚੰਗੀ ਆਦਤ ਦੀ ਭਾਈ ਉਸ ਨੂੰ ਵਾੜ ਕਰ ਲੈਂਦਾ ਤੇ ਉਹੀ ਉਹਨੂੰ ਬਚਾ ਲੈਂਦੀ ਆ। ਇਸੇ ਤਰ੍ਹਾਂ ਹੀ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਕਿ ਦਾਤ ਪਿਆਰੀ ਵਿਸਰਿਆ ਦਾਤਾਰਾ, ਕਿ ਜਿਹੜਾ ਦਾਤਾ ਦੇਣ ਵਾਲਾ ਵਾਹਿਗੁਰੂ ਪਰਮਾਤਮਾ ਵਾ ਉਹ ਵਿਸਰ ਗਿਆ ਤੇ ਦਾਤ ਜਿਹੜੀ ਦਿੱਤੀ ਹੋਈ ਆ ਉਹ ਮਿੱਠੀ ਲੱਗਣ ਲੱਗ ਪਈ ਹੈ। ਕਿਉਂਕਿ ਇਹ ਜੋ ਵੀ ਅਭਾਵ ਹੁੰਦਾ, ਅਭਾਵ ਕਰਕੇ ਹੀ ਮਨੁੱਖ ਭਟਕਦਾ। ਜਦੋਂ ਦੇਖਿਆ ਘਰ ਦੇ ਵਿੱਚ ਪੈਸਾ ਨਹੀਂ ਹੈਗਾ ਜਾਂ ਕੋਈ ਨੌਕਰੀ ਨਹੀਂ ਹੈਗੀ, ਹਰੇਕ ਚੀਜ਼ ਦਾ ਅਭਾਵ ਆ, ਤੇ ਉਦੋਂ ਸਹਿਜ ਹੀ ਮਨੁੱਖ ਭਟਕ ਜਾਂਦਾ, ਦੁਖੀ ਹੋ ਜਾਂਦਾ। ਪਰ ਜਿਹੜੇ ਵੱਡੇ ਲੋਕ ਨੇ, ਅਮੀਰ ਲੋਕ ਨੇ, ਰਾਈਸ ਲੋਕ ਨੇ, ਜਿਨ੍ਹਾਂ ਕੋਲ ਸਭ ਕੁਝ ਹੀ ਆ, ਹੁਣ ਹੋਰ ਕੋਈ ਪ੍ਰਾਪਤ ਕਰਨ ਦੀ ਲੋੜ ਨਹੀਂ, ਤੇ ਉਹ ਕਿਤੇ ਸ਼ਾਂਤ ਬੈਠੇ ਆ, ਉਹਨਾਂ ਦੀ ਭਟਕਣਾ ਉਹਨਾਂ ਨਾਲੋਂ ਵੀ ਜ਼ਿਆਦੀ ਹੈ। ਇਸੇ ਤਰ੍ਹਾਂ ਹੀ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਉਪਦੇਸ਼ ਕਰਦੇ ਆ ਕਿ ਭਾਈ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਪਰਮਾਤਮਾ ਜੋ ਹੈ ਨਾ, ਉਹ ਬੜਾ ਬੇਅੰਤ ਆ। ਕਿਸੇ ਵੀ ਅਮੀਰ ਨੂੰ ਪੁੱਛੋ ਕਿ ਵਾਹਿਗੁਰੂ ਪਰਮੇਸ਼ਰ ਨੇ ਤੈਨੂੰ ਸਭ ਕੁਝ ਦਿੱਤਾ, ਉਹ ਕਹੂਗਾ ਮੈਨੂੰ ਕੀ ਦਿੱਤਾ, ਮੈਨੂੰ ਕੁਝ ਵੀ ਨਹੀਂ ਦਿੱਤਾ, ਮੈਨੂੰ ਕੁਝ ਵੀ ਨਹੀਂ ਦਿੱਤਾ। ਭਾਈ ਜਿਹੜੀ ਜ਼ਬਾਨ ਦੇ ਨਾਲ ਤੂੰ ਬੋਲਦਾ ਹੈ ਨਾ ਕਿ ਮੈਨੂੰ ਕੁਝ ਨਹੀਂ ਦਿੱਤਾ, ਉਹ ਜ਼ਬਾਨ ਵੀ ਤੈਨੂੰ ਪਰਮਾਤਮਾ ਨੇ ਦਿੱਤੀ ਹੈ। ਜਿਹੜੀਆਂ ਅੱਖਾਂ ਦੇ ਨਾਲ ਤੂੰ ਦੇਖਦਾ ਪਿਆ, ਉਹ ਅੱਖਾਂ ਵੀ ਤੈਨੂੰ ਪਰਮਾਤਮਾ ਨੇ ਦਿੱਤੀਆਂ। ਇਹ ਸਾਰਾ ਸਰੀਰ ਜਿਹੜਾ ਸੁੰਦਰ ਹੈ ਨਾ, ਅੰਗ ਅੰਗ, ਇਹ ਸਾਰੇ ਪਰਮਾਤਮਾ ਜੀ ਨੇ ਹੀ ਦਿੱਤੇ ਆ। ਇਸੇ ਕਰਕੇ ਹੀ ਪਰਮਾਤਮਾ ਜੀ ਨੇ ਦਿੱਤੇ ਆ ਕਿ ਤਾਂ ਕਿ ਇਹਨਾਂ ਦੇ ਨਾਲ, ਅੰਗਾਂ ਦੇ ਨਾਲ ਸੇਵਾ ਸਿਮਰਨ ਕਰੇ, ਪਰਉਪਕਾਰ ਕਰੇ, ਪਰਮਾਤਮਾ ਦਾ ਸ਼ੁਕਰਾਨਾ ਕਰੇ। ਤੋ ਵਾਹਿਗੁਰੂ ਪਰਮੇਸ਼ਰ ਪਰਮਾਤਮਾ ਜਿਹੜਾ ਨੇ, ਉਹ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਜੀ, ਉਹ ਇਹੋ ਹੀ ਉਪਦੇਸ਼ ਕਰਦੇ ਆ ਕਿ ਬਹੁਤ ਸਾਰੇ ਸੰਸਾਰ ਦੇ ਵਿੱਚ ਐਸੇ ਲੋਕ ਨੇ ਜਿਨ੍ਹਾਂ ਦੇ ਅੰਗ ਹੀ ਨਹੀਂ ਪੂਰੇ ਹੈਗੇ, ਜਿਨ੍ਹਾਂ ਦੇ ਪੂਰੇ ਅੰਗ ਹੀ ਨਹੀਂ ਹੈਗੇ। ਤੋ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਉਪਦੇਸ਼ ਕਰਦੇ ਆ ਕਿ ਭਾਈ ਧਨ ਪਦਾਰਥ ਜੋ ਹੈ, ਜੋ ਧਨ ਪਦਾਰਥ ਪਰਮਾਤਮਾ ਜੀ ਨੇ ਦਿੱਤਾ, ਉਸ ਨੂੰ ਬਚਾ ਲੈ।
ਇਹੀ ਬੜੀ ਤੇਰੀ ਬਹਾਦਰੀ ਹੈ। ਜੋ ਪਰਮਾਤਮਾ ਜੀ ਨੇ ਦਿੱਤਾ ਨਾ ਧਨ ਪਦਾਰਥ ਜਾਇਦਾਦ, ਭਾਈ ਉਹਨੂੰ ਤੂੰ ਬਚਾ ਲੈ, ਇਹੋ ਹੀ ਤੇਰੀ ਬਹੁਤ ਵੱਡੀ ਬਹਾਦਰੀ ਆ। ਨਹੀਂ ਤਾਂ ਇਹ ਪੋਤੇ ਸਾਰਾ ਕੁਝ ਹੀ ਵੇਚਣ ਦੇ ਉੱਤੇ ਉਤਾਰੂ ਹੋਏ ਬੈਠੇ ਆ, ਸਭ ਕੁਝ ਬਰਬਾਦ ਕਰ ਦੇਣਗੇ। ਸੋ ਮਹਾਰਾਜ ਇਹੋ ਹੀ ਉਪਦੇਸ਼ ਕਰਦੇ ਨੇ ਸਤਿਗੁਰੂ ਸੱਚੇ ਪਾਤਸ਼ਾਹ ਜੀ। ਕਹੋ ਨਾਨਕ ਨਰ ਬਾਵਰੇ, ਅਬ ਕਿਉ ਰੋਵਤ ਦੀਨ। ਤੋ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਇਹ ਹੀ ਉਪਦੇਸ਼ ਕਰਦੇ ਆ ਕਿ ਇਹ ਕੁਟੰਬ ਤੂੰ ਜੀ ਦੇਖਦਾ ਚੱਲੇ ਨਾਹੀ ਤੇਰੇ ਨਾਲੇ, ਸਾਥ ਤੇਰੇ ਚੱਲੇ ਨਾਹੀ ਤਿਸ ਨਾਲ ਕਿਉ ਚਿਤ ਲਾਈਏ। ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਕਿ ਭਾਈ ਜਦੋਂ ਸੰਸਾਰ ਤੇਰੇ ਨਾਲ ਚੱਲਣਾ ਹੀ ਨਹੀਂ, ਫਿਰ ਇਹਦੇ ਨਾਲ ਤੈਨੂੰ ਚਿੱਤ ਲਾਉਣ ਦੀ ਕੀ ਲੋੜ ਆ। ਕੁਝ ਸਮੇਂ ਵਾਸਤੇ, ਕੁਝ ਉਮਰ ਤੱਕ ਇਹ ਸਾਥ ਜਾਂਦਾ, ਉਸ ਤੋਂ ਬਾਅਦ ਫਿਰ ਜੀਵਨ ਨੂੰ ਜੀਵ ਅੱਗੇ ਅਕੇਲਾ ਹੀ ਜਾਂਦਾ। ਤਾਂ ਹੀ ਜੀਉ ਡਰਤ ਹੈ ਆਪਣਾ ਕੈਸਿਓ ਕਰੀ ਪੁਕਾਰ, ਦੂਖ ਵਿਸਾਰਨ ਸੇਵਿਆ ਸਦਾ ਸਦਾ ਦਾਤਾਰ। ਜਦੋਂ ਸਾਰਾ ਪਰਿਵਾਰ ਹੁੰਦਾ, ਰੰਗ ਤਮਾਸ਼ਾ ਹੁੰਦਾ, ਉਦੋਂ ਇਹਨੂੰ ਚੇਤਾ ਨਹੀਂ ਆਉਂਦਾ। ਤੇ ਜਦੋਂ ਹੌਲੀ ਹੌਲੀ ਕਰਕੇ ਪਰਿਵਾਰ ਦੇ ਮੈਂਬਰ ਸਾਰੇ ਚਲੇ ਜਾਂਦੇ ਆ, ਇਕੱਲਾ ਰਹਿ ਜਾਂਦਾ ਬੁਢੇਪੇ ਦੇ ਵਿੱਚ, ਉਦੋਂ ਫਿਰ ਇਹਦਾ ਜੀਵ ਜਿਹੜਾ ਡਰ ਜਾਂਦਾ। ਕਿਉਂਕਿ ਜੀਵ ਆਤਮਾ ਜਿਹੜੀ ਹੁੰਦੀ ਆ, ਜੀਵ ਆਤਮਾ ਨੂੰ ਵਿਚਾਰ ਦਾ ਭੋਜਨ ਚਾਹੀਦਾ। ਵਿਚਾਰ ਦਾ ਭੋਜਨ ਜਿਹੜਾ ਦੈਵੀ ਗੁਣ ਜਿਹੜੇ ਨੇ, ਦਇਆ, ਸੰਤੋਖ, ਧੀਰਜ, ਖਿਮਾ, ਨਿਮਰਤਾ, ਸਹਿਜ, ਅਡੋਲਤਾ, ਇਹਨਾਂ ਦਾ ਉਹਨੂੰ ਭੋਜਨ ਚਾਹੀਦਾ। ਜੇ ਭੋਜਨ ਹੋਵੇ ਤਾਂ ਫੇਰ ਬਲਵਾਨ ਆ, ਜੇ ਨਹੀਂ ਭੋਜਨ ਇਹਨੂੰ ਦਿੱਤਾ, ਰੋਜ਼ ਦੀ ਰੋਜ਼ ਭੋਜਨ ਦੇਣਾ ਚਾਹੀਦਾ। ਥਾਲ ਵਿੱਚ ਤਨ ਵਸਤੂ ਪਈਓ, ਸਤ ਸੰਤੋਖ ਵਿਚਾਰੋ। ਤੋ ਇਹ ਕਮਜ਼ੋਰ ਹੋ ਜਾਂਦੀ ਜੀਵ ਆਤਮਾ। ਇਸੇ ਕਰਕੇ ਮਹਾਰਾਜ ਨੇ ਆਖਿਆ, ਜੀਉ ਡਰਤ ਹੈ ਆਪਣਾ ਕੈਸੋ ਕਰੀ ਪੁਕਾਰ। ਕਿ ਭਾਈ ਮੇਰਾ ਤਾਂ ਜੀਵਨ ਜਿਹੜਾ ਉਹ ਡਰਦਾ ਪਿਆ, ਡਰ ਡਰ ਕੇ ਮੈਂ ਬਹੁਤ ਦੁਖੀ ਹੋ ਗਿਆ। ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਉਪਦੇਸ਼ ਕਰਦੇ ਆ ਕਿ ਭਾਈ ਹੇ ਨਰ ਬਾਵਰੇ, ਜੇਕਰ ਤੂੰ ਪਰਮਾਤਮਾ ਦੇ ਦਿੱਤੇ ਹੋਏ ਦਾ ਸ਼ੁਕਰਾਨਾ ਨਹੀਂ ਕੀਤਾ ਤੇ ਫਿਰ ਜੀਵਨ ਦੇ ਵਿੱਚ ਤੂੰ ਕੁਛ ਵੀ ਨਹੀਂ ਕੀਤਾ। ਤੋ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਇਹੋ ਹੀ ਉਪਦੇਸ਼ ਕਰਦੇ ਆ ਕਿ ਪਰਮਾਤਮਾ ਦੀ ਪ੍ਰਾਪਤੀ ਰੂਪੀ ਜੀਵਨ ਪ੍ਰਾਪਤ ਨਹੀਂ ਕੀਤਾ, ਤੇ ਹੁਣ ਭਾਈ ਤੇਰੇ ਮੌਤ ਜਿਹੜੀ ਹੈਗੀ ਆ ਉਹ ਨੇੜੇ ਵੇਖ ਕੇ ਤੂੰ ਡੋਲਦਾ, ਹੁਣ ਕੀ ਹੋ ਸਕਦਾ? ਹੁਣ ਇਹ ਡੋਲਣਾ ਛੱਡ ਦੇ। ਸੰਸਾਰ ਦੇ ਵਿੱਚ ਸੰਗ੍ਰਹਿ ਦੁੱਖ ਵਾ ਤੇ ਪ੍ਰਵਾਹ ਸੁੱਖ ਵਾ। ਬਹੁਤ ਵੱਡੀ ਗਰੀਬੀ ਵੀ ਦੁੱਖ ਆ ਤੇ ਬਹੁਤ ਵੱਡੀ ਅਮੀਰੀ ਵੀ ਦੁੱਖ ਵਾ। ਇਸੇ ਕਰਕੇ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਕਿ ਨਿਤਾਂਤ ਘੱਟ ਤੋਂ ਘੱਟ ਸਹੂਲਤ ਹੋਣੀ ਚਾਹੀਦੀ ਹੈ। ਤੋ ਕਹੋ ਨਾਨਕ ਨਰ ਬਾਵਰੇ ਅਬ ਕਿਉ ਡੋਲਤ ਦੀਨ। ਜਦੋਂ ਅਖੀਰ ਹੋ ਜਾਂਦੀ ਹੈ ਬੁਢੇਪੇ ਦੇ ਵਿੱਚ ਤੇ ਉਦੋਂ ਫਿਰ ਜੀਵ ਡੋਲਦਾ, ਦੁਖੀ ਹੁੰਦਾ ਕਿ ਮੈਂ ਤੇ ਸਾਰੀ ਉਮਰ ਧਰਮ ਨਹੀਂ ਕਮਾਇਆ, ਮੈਂ ਤੇ ਇਉਂ ਹੀ ਹਾਸੇ ਠੱਠੇ ਦੇ ਵਿੱਚ ਹੀ ਜ਼ਿੰਦਗੀ ਬਤੀਤ ਕਰ ਦਿੱਤੀ ਹੈ, ਸਾਰਾ ਸੰਸਾਰ ਧਨ ਪਦਾਰਥ ਇਕੱਠਾ ਕੀਤਾ ਪਰ ਉਹ ਮੇਰੇ ਕਿਸੇ ਵੀ ਨਾਲ ਨਹੀਂ ਗਿਆ, ਉਹ ਮੇਰੇ ਨਾਲ ਨਹੀਂ ਚੱਲਿਆ। ਤੋ ਮਹਾਰਾਜ ਕਹਿੰਦੇ ਕਿ ਭਾਈ ਇਹ ਨਾਲ ਤੇਰੇ ਜਾਏਗਾ ਵੀ ਨਹੀਂ ਜਿੰਨਾ ਚਿਰ ਤੂੰ ਪਰਮਾਤਮਾ ਦਾ ਨਾਮ ਨਹੀਂ ਜਪਿਆ। ਤੋ ਇੱਕ ਸੰਤ ਸੀ, ਜੰਗਲ ਦੇ ਵਿੱਚ ਛੋਟਾ ਜਿਹਾ ਡੇਰਾ ਬਣਾ ਕੇ ਰਹਿੰਦੇ, ਤੇ ਸੰਤ ਨਹਾਉਣ ਵਾਸਤੇ ਗਏ ਨਦੀ ਵਿੱਚ ਤੇ ਮਗਰੋਂ ਚੋਰੀ ਹੋ ਗਈ। ਸੰਤ ਜਦੋਂ ਆਏ ਨਹਾ ਕੇ ਤੇ ਉਹਨਾਂ ਨੇ ਵੇਖਿਆ ਵੀ ਚੋਰੀ ਹੋ ਗਈ ਆ। ਸੇਵਕ ਨੂੰ ਕਹਿੰਦੇ ਵੀ ਜਾ ਭਾਈ ਥਾਣੇ ਦੇ ਵਿੱਚ ਰਿਪੋਰਟ ਕਰਾ ਕੇ ਆ। ਸੇਵਕ ਥਾਣੇ ਵਿੱਚ ਗਿਆ, ਜਾ ਕੇ ਰਿਪੋਰਟ ਕਰਾਈ ਵੀ ਥਾਣੇਦਾਰ ਕਹਿੰਦਾ ਕੀ ਕੀ ਗਵਾਚਾ। ਤੇ ਸੰਤ ਜਿਹੜੇ ਸੀਗੇ ਉਹ ਦੱਸਣ ਲੱਗ ਪਏ ਕਿ ਸਾਡੀ ਵਿਛਾਈ ਵੀ ਚੋਰ ਲੈ ਗਿਆ, ਗੱਦੀ ਵੀ ਲੈ ਗਿਆ, ਕੋਟ ਵੀ ਲੈ ਗਿਆ ਸਾਡਾ, ਕੰਬਲ ਵੀ ਲੈ ਗਿਆ, ਛਤਰੀ ਵੀ ਲੈ ਗਿਆ। ਤੇ ਉਸ ਤੋਂ ਬਾਅਦ ਫਿਰ ਜਦੋਂ ਪੋਣ ਛਾਣ ਕੀਤੀ ਥਾਣੇਦਾਰ ਨੇ ਤੇ ਚੋਰ ਫੜਿਆ ਗਿਆ। ਚੋਰ ਦੇ ਕੋਲੋਂ ਉਹ ਗਠੜੀ ਫੜੀ ਗਈ। ਸੰਤਾਂ ਨੂੰ ਜਾ ਕੇ ਸਲਾਹ ਦਿੱਤੀ, ਸੰਤ ਵੀ ਪਹੁੰਚ ਗਏ। ਥਾਣੇਦਾਰ ਕਹਿਣ ਲੱਗਾ ਸੰਤਾਂ ਨੂੰ ਕਿ ਸੰਤ ਜੀ ਤੁਹਾਡਾ ਕੀ ਕੀ ਗਵਾਚਾ? ਉਹ ਕਹਿੰਦੇ ਦੱਸਿਆ ਸੀਗਾ ਵਿਛਾਈ, ਗੱਦੀ, ਕੰਬਲ, ਕੋਟ, ਛਤਰੀ। ਉਹ ਥਾਣੇਦਾਰ ਨੇ ਅੰਦਰੋਂ ਗਠੜੀ ਲਿਆਣ ਕੇ ਦਿੱਤੀ। ਕਹਿੰਦੇ ਤੁਸੀਂ ਇੰਨਾ ਕੁਝ ਕਹਿੰਦੇ ਆ, ਆਹ ਤੇ ਆਹ ਗਠੜੀ ਆ। ਗਠੜੀ ਖੋਲ੍ਹੀ ਤੇ ਇਹ ਵਿੱਚ ਇੱਕ ਕੰਬਲ ਆ।
ਥਾਣੇਦਾਰ ਕਹਿੰਦਾ, ਰਿਕਵਰੀ ਮੈਂ ਕੀਤੀ ਆ, ਰਿਕਵਰੀ ਦੇ ਵਿੱਚ ਤੇ ਕੇਵਲ ਆਹ ਗਠੜੀ ਹੱਥ 'ਚ ਆਈ ਆ। ਸੰਤ ਕਹਿਣ ਲੱਗੇ, ਹਾਂ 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 ਹਾਂ, ਮਿਲ ਗਿਆ, ਮਿਲ ਗਿਆ, ਸਾਰਾ ਕੁਝ ਮਿਲ ਗਿਆ, ਸਾਰਾ ਕੁਝ ਮਿਲ ਗਿਆ। ਉਹ ਥਾਣੇਦਾਰ ਕਹਿੰਦਾ, ਗਠੜੀ ਦੇ ਵਿੱਚ ਤੇ ਕੇਵਲ ਕੰਬਲ ਹੀ ਆ, ਤੇ ਤੁਸੀਂ ਕਿੱਦਾਂ ਕਹਿੰਦੇ ਸਾਰਾ ਕੁਝ ਮਿਲ ਗਿਆ, ਸਾਰਾ ਕੁਝ ਮਿਲ ਗਿਆ, ਇਹਦਾ ਕੀ ਰਾਜ ਆ? ਤੋ ਸੰਤ ਫਿਰ ਕਹਿਣ ਲੱਗੇ ਕਿ ਗੱਲ ਇਸ ਤਰ੍ਹਾਂ, ਕੰਬਲ ਭਾਵੇਂ ਇੱਕ ਹੀ ਆ, ਪਰ ਜਦੋਂ ਅਸੀਂ ਰਾਤ ਨੂੰ ਆਰਾਮ ਕਰਦੇ ਹਾਂ ਤੇ ਇਸੇ ਦੀ ਥੱਲੇ ਵਿਛਾਈ ਕਰ ਲੈਂਦੇ ਹਾਂ। ਜਦੋਂ ਸਵੇਰ ਨੂੰ ਅਸੀਂ ਭਗਤੀ ਕਰਨੀ ਹੁੰਦੀ ਆ ਤੇ ਇਹਦੀਆਂ ਹੀ ਤਹਿਆਂ ਲਾ ਕੇ ਇਹਦੀ ਗੱਦੀ ਬਣਾ ਲਈਦੀ ਆ। ਜਦੋਂ ਕਿਤੇ ਜਾਣਾ ਹੁੰਦਾ ਤੇ ਇਹਦਾ ਹੀ ਕੋਟ ਬਣਾ ਲਈਦਾ, ਤੇ ਜਦੋਂ ਠੰਡ ਲੱਗੇ ਤੇ ਇਸੇ ਕੰਬਲ ਨੂੰ ਉੱਤੇ ਲੈ ਲਈਦਾ, ਤੇ ਜਦੋਂ ਮੀਂਹ ਪਵੇ ਤੇ ਇਹਨੂੰ ਹੀ ਚੌਰਸ ਕਰਕੇ ਉੱਤੇ ਛਤਰੀ ਬਣਾ ਲਈਦੀ ਆ। ਸੋ ਇੱਕ ਇੱਕ ਕੰਬਲ ਸਾਰੇ ਕੰਮ ਦੇ ਜਾਂਦਾ। ਤੋ ਇਹੋ ਹੀ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਉਪਦੇਸ਼ ਕਰਦੇ ਨੇ ਕਿ ਭਾਈ, ਇਸ ਤਰ੍ਹਾਂ ਘੱਟ ਵਸਤੂ ਭੋਗ ਕੇ ਜ਼ਿਆਦਾ ਸੇਵਾ ਸਿਮਰਨ ਕਰਕੇ ਆਪਣਾ ਜੀਵਨ ਨੂੰ ਸਫਲਾ ਕਰਨਾ ਚਾਹੀਦਾ। ਸੋ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਇਸ ਸ਼ਬਦ ਦੇ ਵਿੱਚ ਇਹੋ ਹੀ ਉਪਦੇਸ਼ ਕਰਦੇ ਆ ਕਿ ਜੋ ਵੀ ਦਿੱਤਾ ਵਾ ਵਾਹਿਗੁਰੂ ਪਰਮਾਤਮਾ ਜੀ ਨੇ, ਉਹਦਾ ਪ੍ਰਸ਼ਾਦ ਸਮਝ ਕੇ ਤੇ ਵੰਡ ਕੇ, ਧਰਮ ਦੇ ਨਾਂ ਦੇ ਉੱਤੇ ਵੰਡ ਕੇ ਤੇ ਪਰਮਾਤਮਾ ਦਾ ਸ਼ੁਕਰਾਨਾ ਕਰਕੇ ਫੇਰ ਛਕਣਾ ਚਾਹੀਦਾ ਔਰ ਉਹਦਾ ਸਦਉਪਯੋਗ ਕਰਨਾ ਚਾਹੀਦਾ। ਪਰਮਾਤਮਾ ਦੇ ਦਿੱਤੇ ਹੋਏ ਦਾ ਸੇਵਾ ਕਰਨੀ ਚਾਹੀਦੀ, ਸਿਮਰਨ ਕਰਨਾ ਚਾਹੀਦਾ, ਪਾਠ ਕਰਨਾ ਚਾਹੀਦੀ, ਪੂਜਾ ਕਰਨੀ ਚਾਹੀਦੀ ਹੈ, ਦਾਨ ਪੁੰਨ ਕਰਨਾ ਚਾਹੀਦਾ, ਭਲਾ ਪਰਉਪਕਾਰ ਕਰਨਾ ਚਾਹੀਦਾ ਤੇ ਆਪਣੇ ਜੀਵਨ ਨੂੰ ਸਫਲਾ ਕਰਨਾ ਚਾਹੀਦਾ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।